ਹਾਂਜੀ ਸਾਡੇ ਗਰਦਾਸਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਸਖਤ ਹਦਾ ਤਾਂ ਦੇ ਇੰਤਜ਼ਾਰ ਜਿਹੜਾ ਵਾ ਪੁਲਸ ਵੱਲੋਂ ਜਿਹੜਾ ਵਾ ਜੋ ਇਹ ਚੋਰੀਆਂ ਲੁੱਟਾਂਖੋਆਂ ਕਰਨ ਵਾਲੇ ਆ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਮਿਹਨਤ ਚਲਾਈ ਜਾ ਰਹੀ ਆ ਇਸ ਮਿਹਨਤ ਨੂੰ ਹੀ ਉਸ ਵੇਲੇ ਥਾਣਾ ਧਾਰੀਵਾਲ ਦੇ ਐਸ ਐਚ ਓ ਸਾਹਿਬ ਤੇ ਇਹਨਾਂ ਦੀ ਪੁਲਸ ਪਾਰਟੀ ਨੂੰ ਬਹੁਤ ਭਾਰੀ ਸਫਲਤਾ ਮਿਲੀ ਜਦੋਂ ਕੱਲ ਮਿਤੀ 9 4 24 ਨੂੰ ਜਿਹੜਾ ਸਾਡੀ ਪੁਲਸ ਪਾਰਟੀ ਜਿਹਦੇ ਇੰਚਾਰਜ ਏਐਸਏ ਜਗਦੀਸ਼ ਸਿੰਘ ਤੇ ਨਾਲ ਸਪੈਸ਼ਲ ਬ੍ਰਾਂਚ ਦੇ ਕਰਮਚਾਰੀ ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਤੇ ਮੁਖਬਰ ਖਾਸ ਨੇ ਇਤਹਾਦ ਦਿੱਤੀ ਕਿ ਅਮੈਨੂਅਲ ਮਸੀਹ ਉਰਫ ਮੋਨੂ son of ਬਿੱਟੂ ਮਸੀਹ ਵਾਸੀ ਬਰਿਆਰ ਤੇ ਕਰਨ ਉਰਫ ਮੋਟਾ ਸਾਨਾ ਉਹ ਰਾਜਕੁਮਾਰ ਵਾਸੀ ਬਰਿਆਰ ਜਿਹੜੇ ਆ ਇਹ ਜਿਹੜੇ ਲੁੱਟਖੋਹਾਂ ਦਾ ਜਿਹੜਾ ਕੰਮ ਕਰਦੇ ਆ ਤੇ ਚੰਨੀਆਂ ਤੇ ਹੋਰ ਮੋਬਾਈਲ ਵਗੈਰਾ ਜਿਹੜੇ ਆ ਸਨੇਚ ਕਰਦੇ ਆ ਤੇ ਅੱਜ ਵੀ ਜਿਹੜਾ ਵਾ ਇਧਰੋਂ ਇਸ ਦੇ ਦੀ ਸਾਈਡ ਤੋਂ ਜਿਹੜਾ ਵਾ ਇਹ ਆ ਰਹੇ ਆ ਤੇ ਜੇਕਰ ਚੰਗੀ ਤਰ੍ਹਾਂ ਨਾਕਾਬੰਦੀ ਕੀਤੀ ਜਾਵੇ ਤੇ ਜਿਹੜੇ ਆ ਕਾਬੂ ਆ ਸਕਦੇ ਆ ਜਿਸ ਤੇ ਪੁਲਿਸ ਨੇ ਪੂਰੀ ਤਰ੍ਹਾਂ ਅਲਰਟ ਹੁੰਦੇ ਹੋਏ ਪੂਰੀ ਮਸਤੀ ਨਾਲ ਨਾਕਾ ਲਾਇਆ ਜਿੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਜਿਨ੍ਹਾਂ ਦੇ ਨਾਂ ਪਤੇ ਪੁਲਿਸ ਪਾਰਟੀ ਨੇ ਪੁੱਛੇ ਜਿਨ੍ਹਾਂ ਨੇ ਇਮੈਨੂਅਲ ਮਸੀ ਉਰਫ ਮੋਨੂ ਸਨ ਆਫ ਬਟੂ ਮਸੀ ਵਾਸੀ ਬਰੀਾਰ ਅਤੇ ਦੂਸਰੇ ਨੇ ਆਪਣਾ ਨਾਮ ਕਰਨ ਉਰਫ ਮੋਟਾ ਸਨ ਆਫ ਰਾਜਕਮਰ ਵਾਸੀ ਬਰੀਾਰ ਦੱਸਿਆ ਇਹਨਾਂ ਦੇ ਕੋਲੋਂ ਜਿਹੜਾ ਵਾ ਸਖਤੀ ਨਾਲ ਕੁਝ ਮੋਬਾਈਲ ਮਿਲੇ ਜਿਨ੍ਹਾਂ ਕੋ ਸਖਤੀ ਨਾਲ ਪੁੱਛਿਆ ਗਿਆ ਜਿਨ੍ਹਾਂ ਦੱਸਿਆ ਵੀ ਅਸੀਂ ਜਿਹੜੇ ਆ ਇਹ ਗਰਦਾਸਪੁਰ ਸ਼ਹਿਰ ਤੇ ਸਦਰਦੀ ਏਰੀਏ ਦੇ ਆਲੇ ਦੁਆਲੇ ਦੇ ਵਿੱਚ ਜਿਹੜੇ ਆ ਅਸੀਂ ਇਹ ਮੋਬਾਈਲ ਜਿਹੜੇ ਆ ਖੋਹ ਕਰਦੇ ਆ ਤੇ ਇਹਨਾਂ ਨੂੰ ਜਿਹੜਾ ਇਹ ਹੋਰ ਚੰਗੀ ਤਰ੍ਹਾਂ ਪੁਸ਼ਕਿਚ ਕੀਤੀ ਗਈ ਤੇ ਇਹਨਾਂ ਦੇ ਕੋਲੋਂ ਜਿਹੜਾ ਵਾ 11 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਗਰਦਾਸਪੁਰ ਸ਼ਹਿਰ ਦੇ ਲਾਗੋ ਚਾਗੋ ਏਰੀਏ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਸੀ ਉਹ ਬਰਾਮਦ ਕੀਤੇ ਆ ਅਤੇ ਇੱਕ ਜਿਹੜੀ ਇਹਨਾਂ ਨੇ 골ਡ ਚੇਨ ਸੀਗੀ ਜਿਹੜੀ ਉਹ ਵੀ ਖੋਹ ਕੀਤੀ ਜਿਹੜੀ 3.7 ਗ੍ਰਾਮ ਦੀ ਹੋਈ ਉਹ ਵੀ ਇਹਨਾਂ ਨੇ ਮੰਨਿਆ ਵੀ ਅਸੀਂ ਜਿਹੜੀ ਖੋਹ ਕੀਤੀ ਆ ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮਕਦਮਾ ਨੰਬਰ 31 ਮਿਤੀ 9 4 24 ਅੰਡਰ ਸੈਕਸ਼ਨ 379 411 ਆਈਪੀਸੀ थाना ਧਾਰੀਆਲ ਵਿਖੇ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਕੈਦ ਦੇ ਅਨਸਾਰ ਜਿਹੜਾ ਵਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਦਾ ਦੁਬਾਰਾ ਵੱਤੋਂ ਵੱਧ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਹੋਰ ਸ਼ਕਤੀ ਨਾਲ ਪੁੱਛਗਿੱਛ ਕਰਕੇ ਇਹਨਾਂ ਕੋਲੋਂ ਹੋਰ ਵੱਤੋਂ ਵੱਧ ਜਿਹੜੀਆਂ ਇਹਨਾਂ ਕੀਤੀਆਂ ਖੋਹਾਂ ਦੀਆਂ ਵਾਰਦਾਤਾਂ ਚੋਰੀ ਦੀਆਂ ਵਾਰਦਾਤਾਂ ਉਹਨਾਂ ਬਾਰੇ ਪਤਾ ਲਾਇਆ ਜਾਵੇਗਾ ਅਤੇ ਇਹਨਾਂ ਤੋਂ ਹੋਰ ਵੀ ਮੋਬਾਈਲ ਤੇ ਹੋਰ ਸੋਨੇ ਦੀਆਂ ਚੈਨਾਂ ਜਿਹੜੀਆਂ ਬਰਾਮਦ ਕੀਤੀਆਂ ਜਾਣਗੀਆਂ ਹਾਂਜੀ ਇਹਨਾਂ ਦਾ ਪਿਛੋਕੜ ਇਹਨਾਂ ਦੇ ਉੱਤੇ ਜਿਹੜੇ ਆ ਖੋਹਾਂ ਦੇ ਪਹਿਲਾਂ ਵੀ ਦੋਵਾਂ ਦੇ ਉੱਤੇ ਪਰਚੇ ਦਰਜ ਹੈਗੇ ਆ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਕਰਨੂਰਫ ਮੋਟਾ ਵਾ ਉਹ ਬੈਂਕ ਕਾਲਜ ਦੇ ਵਿੱਚ ਨੌਕਰੀ ਵੀ ਕਰਦਾ ਸੀਗਾ ਤੇ ਇਹ ਪਹਿਲਾਂ ਵੀ ਲੁੱਟਾ ਖੋਹ ਕਰਦੇ ਜਿਹੜਾ ਇਹਨਾਂ ਦੇ ਉੱਤੇ ਪਰਚੇ ਨਿਕਲੇ ਜਨਾਂ ਦੇ ਪਹਿਲਾਂ ਮੈਂ ਹਾਂਜੀ ਸਾਡੇ ਗਰਦਾਸਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਸਖਤ ਹਦਾ ਤਾਂ ਦੇ ਅਨਸਾਰ ਜਿਹੜਾ ਵਾ ਪੁਲਿਸ ਵੱਲੋਂ ਜਿਹੜਾ ਵਾ ਜੋ ਇਹ ਚੋਰੀਆਂ ਲੁੱਟਾਂਖੋਆਂ ਕਰਨ ਵਾਲੇ ਇਹਨਾਂ ਦੇ ਖਿਲਾਫ ਜਿਹੜੀ ਐ ਸਰਸ ਮਹਿੰਮ ਚਲਾਈ ਜਾ ਰਹੀ ਆ ਇਸ ਮਹਿੰਮ ਨੂੰ ਹੀ ਉਸ ਵੇਲੇ ਥਾਣਾ ਧਾਰੀਵਾਲ ਦੇ ਐਸ ਐਚ ਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਬਹੁਤ ਭਾਰੀ ਸਫਲਤਾ ਮਿਲੀ ਜਦੋਂ ਕੱਲ ਮਿਤੀ 9 4 24 ਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਜਿਹਦੇ ਇੰਚਾਰਜ ਏ ਐਸ ਏ ਜਗਦੀਸ਼ ਸਿੰਘ ਤੇ ਨਾਲ ਸਪੈਸ਼ਲ ਬ੍ਰਾਂਚ ਦੇ ਕਰਮਚਾਰੀ ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਤੇ ਮੁਖਬਰ ਖਾਸ ਨੇ ਇਤਹਾਦ ਦਿੱਤੀ ਕਿ ਅਮੈਨੂਅਲ ਮਸੀਹ ਉਰਫ ਮੋਨੂ ਸਨ ਆ ਬਿੱਟੂ ਮਸੀਹ ਵਾਸੀ ਬਰਿਆਰ ਤੇ ਕਰਨ ਉਰਫ ਮੋਟਾ ਸਨਵ ਰਾਜਕੁਮਾਰ ਵਾਸੀ ਬਰੀয়ার ਜਿਹੜੇ ਆ ਇਹ ਜਿਹੜੇ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਆ ਤੇ ਚੰਨੀਆਂ ਤੇ ਹੋਰ ਮੋਬਾਈਲ ਵਗੈਰਾ ਜਿਹੜੇ ਸਨੇਚ ਕਰਦੇ ਆ ਤੇ ਅੱਜ ਵੀ ਜਿਹੜਾ ਵਾ ਇਧਰੋਂ ਇਸ ਦੀ ਸਾਈਡ ਤੋਂ ਜਿਹੜਾ ਵਾ ਇਹ ਆ ਰਹੇ ਆ ਤੇ ਜੇਕਰ ਚੰਗੀ ਤਰ੍ਹਾਂ ਨਾਕਾਬੰਦੀ ਕੀਤੀ ਜਾਵੇ ਤੇ ਜਿਹੜੇ ਆ ਕਾਬੂ ਆ ਸਕਦੇ ਆ ਜਿਸ ਤੇ ਪੁਲਿਸ ਨੇ ਪੂਰੀ ਤਰ੍ਹਾਂ ਅਲਰਟ ਹੁੰਦੇ ਹੋਏ ਪੂਰੀ ਮਸਤੈਦੀ ਨਾਲ ਨਾਕਾ ਲਾਇਆ ਜਿੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਜਿਨ੍ਹਾਂ ਦੇ ਨਾਂ ਪਤੇ ਪੁਲਿਸ ਪਾਰਟੀ ਨੇ ਪੁੱਛੇ ਜਿਨ੍ਹਾਂ ਨੇ ਮੈਨੂਅਲ ਮਸੀਹ ਉਰਫ ਮੋਨੋ ਸਨ ਆਫ ਬਟੂਮਸੀ ਵਾਸੀ ਬਰੀਆਰ ਅਤੇ ਦੂਸਰੇ ਨੇ ਆਪਣਾ ਨਾਮ ਕਰਨ ਉਰਫ ਮੋਟਾ ਸਨ ਆਫ ਰਾਜਕੁਮਾਰ ਵਾਸੀ ਬਰੀਆਰ ਦੱਸਿਆ ਇਹਨਾਂ ਦੇ ਕੋਲੋਂ ਜਿਹੜਾ ਵਾ ਸਖਤੀ ਨਾਲ ਕੁਝ ਮੋਬਾਈਲ ਮਿਲੇ ਜਿੰਨਾ ਕੋ ਸਖਤੀ ਨਾਲ ਪੁੱਛਿਆ ਗਿਆ ਜਿੰਨਾ ਦੱਸਿਆ ਵੀ ਅਸੀਂ ਜਿਹੜੇ ਆ ਇਹ ਗਰਦਾਸਪੁਰ ਸ਼ਹਿਰ ਤੇ ਸਦਰਦੀ ਏਰੀਏ ਦੇ ਆਲੇ ਵਾਲੇ ਦੇ ਵਿੱਚ ਜਿਹੜੇ ਆ ਅਸੀਂ ਇਹ ਮੋਬਾਈਲ ਜਿਹੜੇ ਆ ਖੋਹ ਕਰਦੇ ਆ ਇਹਨਾਂ ਨੂੰ ਜਿਹੜਾ ਇਹ ਹੋਰ ਚੰਗੀ ਤਰ੍ਹਾਂ ਪੁੱਛਗਛ ਕੀਤੀ ਗਈ ਤੇ ਇਹਨਾਂ ਦੇ ਕੋਲੋਂ ਜਿਹੜਾ ਵਾ 11 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਗਰਦਾਸਪੁਰ ਸ਼ਹਿਰ ਦੇ ਲਾਗੋ ਚਾਗੋ ਏਰੀਏ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਸੀ ਉਹ ਬਰਾਮਦ ਕੀ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ